ਬਾਜੀ ਆ ਜਿਹੜੀ ਟੇਲਰ ਵਾਲੀ ਐਡ ਕੀਤੀ, ਆਪਦੀ ਵੀ ਕੀਤੀ ਹੈ ਨਾਲ? ਇਹ ਬਹਾਨੇ ਨਾਲ ਦੱਸਦਾ ਇਹ ਵੀ ਕੱਪੜੇ ਬਹੁਤ ਸੋਹਣੇ ਸਿਉਂਦਾ। ਤੇ ਆਓ ਜੀ। ਹੋ ਮਾੜਾ ਬੋਲ ਨਾ ਕਹੀਏ ਬਈ ਕਦੇ ਜਿਗਰੀ ਯਾਰਾਂ ਨੂੰ, ਸੋਚ ਸਮਝ ਕੇ ਕਹੀਏ ਬਈ ਗੱਲ ਰਿਸ਼ਤੇਦਾਰਾਂ ਨੂੰ। ਹਾਂ ਮਾੜਾ ਬੋਲ ਨਾ ਕਹੀਏ ਬਈ ਕਦੇ ਜਿਗਰੀ ਯਾਰਾਂ ਨੂੰ, ਸੋਚ ਸਮਝ ਕੇ ਕਹੀਏ ਬਈ ਗੱਲ ਰਿਸ਼ਤੇਦਾਰਾਂ ਨੂੰ। ਹੋ ਜੋ ਟੁੱਟ ਜਾਂਦੇ ਦਿਲ ਲੜ ਕੇ ਫਿਰ ਕਦੇ ਉਹ ਜੁੜਦੇ ਨਾ। ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ,
ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ।
ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ। ਇਹ ਜੋ ਗੀਤ ਹੈ, ਇੱਕ ਇੱਕ ਸ਼ਬਦ ਤੇ ਗੌਰ ਫਰਮਾਉਣਾ, ਬਹੁਤ ਸੋਹਣਾ ਲਿਖਿਆ ਹੋਇਆ ਗੀਤ ਇਹ।
ਹਾਂਜੀ।
ਕਹਿੰਦੇ ਪਿਆਰ ਨਾਲ ਸਮਝਾ ਲਈਏ ਧੀ ਕੋਠੇ ਚੜ੍ਹਦੀ ਜੇ, ਗੱਲ ਅੰਦਰ ਬਹਿ ਕੇ ਕਰ ਲਈਏ ਨੂੰਹ ਹੋਵੇ ਲੜਦੀ ਜੇ। ਘਰ ਫੂਕ ਕੇ ਤਮਾਸ਼ਾ ਨਹੀਂ ਦੇਖੀਦਾ ਹੁੰਦਾ। ਸਿਆਣੇ ਕਹਿੰਦੇ ਆ ਵੀ ਕੋਈ ਵੀ ਗੱਲ ਹੁੰਦੀ ਹੈ, ਕੋਈ ਵੀ ਘਰ ਦਾ ਰੌਲਾ ਰੱਪਾ ਹੈ, ਚਾਹੇ ਨੂੰਹ ਸੱਸ ਦਾ ਹੈ, ਕਿਉਂਕਿ ਘਰਾਂ ਦੇ ਵਿੱਚ ਨੋਕ ਝੋਕ ਹੁੰਦੀ ਰਹਿੰਦੀ ਹੈ, ਤੇ ਆਪਣੇ ਘਰ ਬਹਿ ਕੇ ਨਿਪਟਾ ਲੈਣੀ ਚਾਹੀਦੀ ਹੈ। ਤੇ ਲੋਕ ਤਾਂ ਤਮਾਸ਼ਾ ਦੇਖਣ ਵਾਲੇ ਹੁੰਦੇ ਆ।
ਹਾਂਜੀ।
ਸਵਾਦ ਲੈਣ ਵਾਲੇ ਹੁੰਦੇ ਨੇ ਲੋਕ।
ਹਾਂਜੀ।
ਕਿ ਕਿਸੇ ਦੇ ਘਰ ਕੋਈ ਗੱਲ ਹੋਈ ਨਹੀਂ, ਨਾਲ ਦੀ ਨਾਲ ਲੋਕ ਪੁੱਜ ਜਾਂਦੇ ਆ। ਤੇ ਕੀ ਕਹਿਣਾ, ਪਿਆਰ ਨਾਲ ਸਮਝਾ ਲਈਏ ਧੀ ਕੋਠੇ ਚੜ੍ਹਦੀ ਜੇ।
ਉਹ ਸਹੀ ਗੱਲ ਹੈ ਜੀ।
ਗੱਲ ਅੰਦਰ ਬਹਿ ਕੇ ਕਰ ਲਈਏ ਨੂੰਹ ਹੋਵੇ ਲੜਦੀ ਜੇ।
ਸੱਚੀ ਗੱਲ ਹੈ ਜੀ।
ਹੋ ਸਹੀ ਫੈਸਲੇ ਵਾਲੇ ਬੰਦੇ ਕਦੇ ਵੀ ਝੁਰਦੇ ਨਾ।
ਹਾਂਜੀ।
ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਹਾਂਜੀ।
ਗੌਰ ਫਰਮਾਉਣਾ। ਹੋ ਸਹੀ ਫੈਸਲੇ ਵਾਲੇ ਬੰਦੇ ਕਦੇ ਵੀ ਝੁਰਦੇ ਨਾ।
ਓਏ ਹੋਏ।
ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ।
ਵਾਪਸ ਮੁੜਦੇ ਨਾ।
ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ।
ਵਾਪਸ ਮੁੜਦੇ ਨਾ। ਓਏ ਹੋਏ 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 ਹੋਏ।
ਹੋ ਵਿਗੜ ਜਾਣ ਤੋਂ ਪਹਿਲਾਂ ਹੀ ਪੁੱਤ ਨੂੰ ਸਮਝਾਈਦਾ, ਨਸ਼ੇ ਕੁ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ। ਹੋ ਵਿਗੜ ਜਾਣ ਤੋਂ ਪਹਿਲਾਂ ਹੀ ਪੁੱਤ ਨੂੰ ਸਮਝਾਈਦਾ,
ਹਾਂਜੀ,
ਨਸ਼ੇ ਕੁ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ।
ਸਹੀ ਗੱਲ ਹੈ ਜੀ।
ਹਾਂ ਵਿਗੜ ਜਾਣ ਜਦ ਕਾਕੇ, ਵਿਗੜ ਜਾਣ ਜਦ ਕਾਕੇ ਫਿਰ ਉਹ ਪਿੱਛੇ ਮੁੜਦੇ ਨਾ।
ਓਏ ਹੋਏ।
ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ।
ਵਾਪਸ ਮੁੜਦੇ ਨਾ। ਵਾਪਸ ਮੁੜਦੇ ਨਾ। ਓਏ ਓਏ ਹੋਏ ਹੋਏ ਹੋਏ।
ਵਿਆਹ ਤੋਂ ਪਹਿਲਾਂ ਧੀ ਨੂੰ ਐਵੇਂ, ਵਿਆਹ ਤੋਂ ਪਹਿਲਾਂ ਕਦੇ ਜਵਾਈ ਘਰੇ ਬੁਲਾਈਏ ਨਾ।
ਸਹੀ ਗੱਲ ਹੈ ਜੀ।
ਵਿਆਹ ਤੋਂ ਮਗਰੋਂ ਧੀ ਨੂੰ ਐਵੇਂ ਘਰੇ ਬਿਠਾਈਏ ਨਾ।
ਹਾਂਜੀ।
ਇਹ ਉਹਨਾਂ ਭੈਣਾਂ ਵਾਸਤੇ ਬੋਲ ਨੇ ਜਿਹੜੀਆਂ ਮਾੜੀ ਜੀ ਗੱਲ ਹੁੰਦੀ ਹੈ ਤੇ ਰੁੱਸ ਕੇ ਪੇਕੇ ਜਾ ਕੇ ਬਹਿ ਜਾਂਦੀ ਹੈ, ਤੇ ਫਿਰ ਜਦੋਂ ਰੁੱਸ ਕੇ ਘਰੇ ਆਉਂਦੀ ਹੈ ਤੇ ਮੈਂ ਇਹੀ ਰਿਕੁਐਸਟ ਕਰੂੰਗੀ ਵੀ ਕਿਹਾ ਕਰੋ ਵੀ ਤੁਹਾਡਾ ਘਰ ਉਹੀ ਹੈ ਜਿਹਦੇ ਲੜ ਲਾ ਕੇ ਤੋਰਿਆ, ਹੁਣ ਉਹੀ ਘਰ ਹੈ। ਜਦੋਂ ਆਈਆਂ ਨੂੰ ਫਿਰ ਮਾਪੇ ਗਲ ਲਾ ਲੈਂਦੇ, ਲਾਉਣਾ ਚਾਹੀਦਾ ਕਿਉਂਕਿ ਆਪਦਾ ਧੀ ਪੁੱਤ ਹੈ।
ਹਾਂਜੀ,
ਪਰ ਘਰ ਵਸਾਉਣ ਦੇ ਚੱਕਰ ਦੇ ਵਿੱਚ ਇਹੀ ਗੱਲ ਕਿਹਾ ਕਰੋ ਵੀ ਤੇਰਾ ਘਰ ਉਹੀ ਹੈ
ਹਾਂਜੀ,
ਜਿੱਥੇ ਤੈਨੂੰ ਅਸੀਂ ਲੜ ਲਾ ਕੇ ਤੋਰਿਆ, ਜਿਹਦੇ ਲੜ ਲਾ ਕੇ ਤੋਰਿਆ ਉਹੀ ਤੇਰਾ ਸਾਰਾ ਕੁਝ ਹੈ। ਵਿਆਹ ਤੋਂ ਪਹਿਲਾਂ ਕਦੇ ਜਵਾਈ ਘਰੇ ਬੁਲਾਈਏ ਨਾ, ਵਿਆਹ ਤੋਂ ਮਗਰੋਂ ਧੀ ਨੂੰ ਐਵੇਂ ਘਰੇ ਬਿਠਾਈਏ ਨਾ। ਹੋ ਫੁਕਰ ਪੁਣੇ ਵਿੱਚ ਪੈ ਕੇ, ਫੁਕਰ ਪੁਣੇ ਵਿੱਚ ਪੈ ਕੇ ਕਦੇ ਵੀ ਰਿਸ਼ਤੇ ਜੁੜਦੇ ਨਾ।
ਹਾਂਜੀ।
ਹੋ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ।
ਵਾਪਸ ਮੁੜਦੇ ਨਾ। ਵਾਪਸ ਮੁੜਦੇ ਨਾ। ਓਏ ਹੋ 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 ਹੋ
ਹੋ ਬਿਨਾਂ ਗੱਲ ਤੋਂ ਕਦੇ ਨਹੀਂ ਕਰ ਵਾਲੀ ਘੂਰੀ ਦੀ, ਹਾਂ ਬਿਨਾਂ ਗੁਣਾਂ ਤੋਂ ਕਦਰ ਨਹੀਂ ਹੁੰਦੀ ਮਸ਼ਹੂਰੀ ਦੀ। ਬਿਨਾਂ ਗੱਲ ਤੋਂ ਕਦੇ ਨਹੀਂ ਕਰ ਵਾਲੀ ਘੂਰੀ ਦੀ, ਬਿਨਾਂ ਗੱਲ ਤੋਂ ਕਦੇ ਨਹੀਂ ਘਰ ਵਾਲੀ ਘੂਰੀ ਦੀ। ਗੁਰਜੰਟ ਕਹੇ ਬਿਨ ਕਿਰਪਾ ਕਦੇ ਵੀ ਹਾਂ ਕਿਸੇ ਜੁੜਦੇ ਨਾ। ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ
ਵਾਪਸ ਮੁੜਦੇ ਨਾ। ਬੋਲ ਜ਼ਬਾਨੋਂ ਨਿਕਲੇ ਵਾਪਸ ਮੁੜਦੇ ਨਾ।
ਤੀਰ ਕਮਾਨੋਂ ਬੋਲ ਜ਼ਬਾਨੋਂ ਤੀਰ ਕਮਾਨੋਂ
ਨਿਕਲੇ ਵਾਪਸ ਮੁੜਦੇ ਨਾ।
ਬੋਲ ਜ਼ਬਾਨੋਂ ਤੀਰ ਕਮਾਨੋਂ
ਨਿਕਲੇ ਵਾਪਸ ਮੁੜਦੇ ਨਾ।
ਬੋਲ ਜ਼ਬਾਨੋਂ ਤੀਰ ਕਮਾਨੋਂ
ਨਿਕਲੇ ਵਾਪਸ ਮੁੜਦੇ ਨਾ।
ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ ਵਾਪਸ ਮੁੜਦੇ ਨਾ।
ਵਾਪਸ ਮੁੜਦੇ ਨਾ।
ਇੱਕ ਤੇ ਇੱਕ ਦੋ।